ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਨਿੰਬੂਆਂ ਦਾ ਅਚਾਰ, ਖੱਟਾ ਮਿੱਠਾ ਅਚਾਰ ਬਣਾਵਾਂਗੇ, ਇੱਕ ਸਿੰਪਲ ਤਰੀਕੇ ਨਾਲ ਅਚਾਰ ਬਣਾਵਾਂਗੇ, ਦੋ ਤਰ੍ਹਾਂ ਦਾ ਅਚਾਰ ਬਣਾਵਾਂਗੇ। ਇਹ ਜਿਹੜੇ ਨਿੰਬੂ ਆ, ਆਪਾਂ ਨੇ ਤਿੰਨ ਚਾਰ ਘੰਟੇ ਆਪਾਂ ਨੇ ਪਾਣੀ ਵਿੱਚ ਭਿਉਂ ਕੇ ਰੱਖੇ, ਉਦੋਂ ਬਾਅਦ ਵਿੱਚ ਪਾਣੀ ਚੋਂ ਕੱਢ ਕੇ ਇਹਨਾਂ ਨੂੰ ਸੁਕਾ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇੱਕ ਨਿੰਬੂ ਲੈ ਕੇ ਉਹਦੇ ਦੋ ਮਤਲਬ ਕਿ ਟੱਕ ਲਾ ਦੇਣੇ ਆ, ਸਾਬਤੇ ਨਿੰਬੂਆਂ ਦਾ ਅਚਾਰ ਆਪਾਂ ਪਾਵਾਂਗੇ। ਹਾਂਜੀ, ਇੱਦਾਂ ਹੀ ਆਪਾਂ ਦੋ ਟੱਕ ਲਾ ਦੇਣੇ ਆ। ਇਹਨੂੰ ਆਪਾਂ ਕੱਟ ਲੈਣਾ। ਕੱਟ ਕੇ ਆਪਾਂ ਹੁਣ ਦੇਖੋ ਜੀ, ਇਹ ਆਪਾਂ ਇੱਕ ਡੱਬਾ ਲੈ ਲਿਆ, ਉਹਦੇ ਵਿੱਚ ਆਪਾਂ ਨਿੰਬੂ ਸਾਰੇ ਉਹਦੇ ਵਿੱਚ ਪਾ ਦੇਣੇ ਆ। ਥੋੜ੍ਹਾ ਥੋੜ੍ਹਾ ਆਪਾਂ ਥੋੜ੍ਹਾ ਜਿਹਾ ਉਹਨਾਂ ਨੂੰ ਨਾ ਬਸ ਨਿਚੋੜ ਕੇ ਜੇ ਪਾ ਦੇਣੇ ਆ। ਹਾਂਜੀ, ਆਪਾਂ ਇਹ ਸਾਰੇ ਪਾ ਕੇ ਇਹਦੇ ਵਿੱਚ ਮੈਂ ਇਕੱਲਾ ਨਮਕ ਪਾ ਕੇ ਰੱਖਾਂਗੇ, ਹਲੇ ਕੋਈ ਮਸਾਲਾ ਨਹੀਂ ਪਾਉਣਾ ਆਪਾਂ ਨੇ। ਇਕੱਲਾ ਨਮਕ ਪਾ ਕੇ ਪੰਦਰਾਂ ਦਿਨ ਇਕੱਲਾ ਨਮਕ ਪਾ ਕੇ ਧੁੱਪੇ ਨਹੀਂ ਰੱਖਣਾ, ਛਾਂ ਵਿੱਚ ਹੀ ਰੱਖਣਾ, ਰੂਮ ਟੈਂਪਰੇਚਰ 'ਤੇ ਰੱਖਣਾ। ਪੰਦਰਾਂ ਦਿਨ ਦੇ ਬਾਅਦ ਵਿੱਚ ਆਪਾਂ ਫਿਰ ਇਹਨੂੰ ਇਹਦੇ ਵਿੱਚ ਮਸਾਲੇ ਪਾਵਾਂਗੇ। ਹਾਂਜੀ, ਇਹਨੂੰ ਆਪਾਂ ਹਿਲਾ ਕੇ ਰੱਖ ਦੇਣਾ। ਹਾਂਜੀ, ਆ ਵੀਹ ਦਿਨਾਂ ਪੰਦਰਾਂ ਦਿਨਾਂ ਬਾਅਦ ਆਪਾਂ ਨੇ ਇਹ ਨਿੰਬੂ ਦੇਖੋ ਜੀ, ਇੱਦਾਂ ਦੇ ਹੋ ਗਏ ਨੇ, ਇਹ 'ਚੋਂ ਬਹੁਤ ਰਸਾ ਨਿਕਲਿਆ ਆ। ਇਹ ਇਸ ਇੱਦਾਂ ਕਰਨ ਨਾਲ ਜਲਦੀ ਨਿੰਬੂ ਤਿਆਰ ਹੋ ਜਾਂਦੇ ਆ। ਦੇਖੋ ਜੀ, ਆਪਾਂ ਇਹਦੇ ਵਿੱਚੋਂ ਪਾਣੀ ਜਿਹੜਾ ਆਪਣਾ ਰਸਾ ਜਿਹਾ ਨਿਕਲਿਆ ਵਾ, ਉਹ ਆਪਾਂ ਕੱਢਣਾ ਨਹੀਂ ਹੈਗਾ, ਉਹ ਇਹਦੇ ਵਿੱਚ ਹੀ ਰੱਖਣਾ ਵਾ। ਹੁਣ ਆਪਾਂ ਇਹਦੇ ਵਿੱਚ ਆਪਾਂ ਜੋ ਵੀ ਮਸਾਲੇ ਪਾਉਣੇ ਆ, ਆਪਾਂ ਪਾ ਸਕਦੇ ਹਾਂ। ਦੇਗੀ ਮਿਰਚ, ਦੋ ਆਪਾਂ ਨੇ ਦੇਗੀ ਮਿਰਚ ਦੇ ਚਮਚ ਪਾਏ ਆ, ਇੱਕ ਹਲਦੀ ਦਾ ਅਤੇ ਇੱਕ ਇੱਕ ਮੈਂ ਮਸਾਲਾ ਬਣਾਇਆ, ਉਹ 'ਚ ਸੌਂਫ, ਅਜਮੈਣ, ਜੀਰਾ ਅਤੇ ਰਾਈ, ਇਹ ਆਪਾਂ ਨੇ ਸਾਰੇ ਤਵੇ 'ਤੇ ਭੁੰਨ ਲਿਆ ਸੀ। ਫਿਰ ਉਹਨੂੰ ਆਪਾਂ ਮਿਕਸੀ ਕਰ ਲਿਆ ਸੀ, ਉਹ ਵੀ ਆਪਾਂ ਇੱਕ ਮਸਾਲਾ ਤਿਆਰ ਕਰ ਲਿਆ। ਹਾਂਜੀ, ਇਹਨੂੰ ਆਪਾਂ ਹਿਲਾ ਕੇ ਇਹ ਬਸ ਦਸ ਕੁ ਦਿਨ ਤੱਕ ਆਪਾਂ ਇੱਦਾਂ ਹੀ ਰੱਖਾਂਗੇ, ਫਿਰ ਅਚਾਰ ਆਪਣਾ ਤਿਆਰ ਹੋ ਜਾਊਗਾ। ਆਹ ਦੇਖੋ ਜੀ, ਆਹ ਮਸਾਲਾ ਆਪਣਾ ਇਹਦੇ ਵਿੱਚ ਪਾ ਦੇਵਾਂਗੇ। ਜੀਰਾ, ਅਜਮੈਣ, ਸੌਂਫ, ਰਾਈ, ਇਹ ਸਾਰਾ ਆਪਾਂ ਪਾਤਾ। ਹੁਣ ਦੂਸਰਾ ਅਚਾਰ ਜਿਹੜਾ ਮੈਂ ਥੋੜ੍ਹੇ ਨਿੰਬੂ ਕੱਢ ਲਏ ਸੀ, ਉਹਦੇ ਵਿੱਚ ਨਮਕ, ਦੇਗੀ ਮਿਰਚ ਅਤੇ ਜਿਹੜਾ ਆਪਾਂ ਨੇ ਥੋੜ੍ਹੀ ਜਿਹੀ ਹਲਦੀ ਅਤੇ ਜਿਹੜਾ ਆਪਾਂ ਨੇ ਮਸਾਲਾ ਉਹ ਮੈਂ ਦੱਸਿਆ ਸੀ ਤੁਹਾਨੂੰ ਪਹਿਲੇ ਅਚਾਰ ਵਿੱਚ ਪਾਇਆ, ਉਹ ਪਾਤਾ। ਉਹ ਫਿਰ ਆਪਾਂ ਚੀਨੀ ਪਾ ਦੇਵਾਂਗੇ ਇਹਦੇ ਵਿੱਚ। ਚੀਨੀ ਪਾਤੀ, ਚੀਨੀ ਪਾ ਕੇ ਆਪਾਂ ਇਹਨਾਂ ਨੂੰ ਹਿਲਾ ਕੇ ਰੱਖ ਦੇਵਾਂਗੇ। ਦੇਖੋ ਜੀ, ਆਪਣਾ ਇੱਦਾਂ ਹੀ ਅਚਾਰ ਤਿਆਰ ਹੋ ਹੋ ਜਾਣਾ ਆ ਅਤੇ ਪੰਦਰਾਂ ਦਸ ਪੰਦਰਾਂ ਦਸ ਬਾਰਾਂ ਦਿਨ ਦੇ ਵਿੱਚ, ਦਸ ਪੰਦਰਾਂ ਦਿਨ ਤਾਂ ਜ਼ਿਆਦਾ ਨੇ, ਦਸ ਬਾਰਾਂ ਦਿਨ ਦੇ ਵਿੱਚ ਵਿੱਚ ਇਹ ਆਪਣਾ ਅਚਾਰ ਤਿਆਰ ਹੋ ਜਾਊਗਾ। ਅਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਦਾਂ ਹੀ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ। ਇਹ ਕਦੀ ਵੀ ਖਰਾਬ ਨਹੀਂ ਹੁੰਦਾ ਅਚਾਰ ਜੇ ਆਪਾਂ ਇੱਦਾਂ ਬਣਾਈਏ। ਕਈ ਹੁੰਦੇ ਆ ਕਿ ਸਾਰਾ ਕੁਛ ਹੀ ਵਿੱਚ ਪਾ ਦਿੰਦੇ ਆ ਅਚਾਰ ਦੇ ਪਹਿਲਾਂ ਹੀ, ਉਹ ਉੱਦਾਂ ਨਹੀਂ ਤੁਸੀਂ ਕਰਨਾ। ਪਹਿਲਾਂ ਤੁਸੀਂ ਆਪਣੇ ਨਮਕ ਪਾ ਕੇ ਹੀ ਰੱਖਣਾ ਵਾ। ਕਦੀ ਵੀ ਖਰਾਬ ਨਹੀਂ ਹੁੰਦਾ, ਚਾਹੇ ਤੁਸੀਂ ਦੋ ਸਾਲ ਰੱਖ ਲਓ, ਅਚਾਰ ਕਦੀ ਖਰਾਬ ਨਹੀਂ ਹੋਊਗਾ। ਮੈਨੂੰ ਕਮੈਂਟ ਰਾਹੀਂ ਦੱਸਿਓ ਜੀ ਕਿੱਦਾਂ ਦਾ ਬਣਿਆ ਤੁਹਾਡੇ ਘਰ।